ਇਹ ਤੀਜੇ ਨੰਬਰ ਦਾ ਵਿਦਿਆਰਥੀ ਹੈ, ਇਹ ਪਾਸ ਨਹੀਂ ਹੋਏਗਾ, ਫੇਲ ਹੋਏਗਾ। ਉਸੇ ਤਰ੍ਹਾਂ ਸਰੋਤੇ ਨੇ ਜਿਹੜੇ, ਇਹ ਵੀ ਤਿੰਨ ਪ੍ਰਕਾਰ ਦੇ ਨੇ। ਇੱਕ ਸਰੋਤਾ ਹੈ ਜੋ ਕੀਰਤਨ ਦਾ ਸਰੋਤਾ ਹੈ ਤੇ ਸਮੇਂ ਸਿਰ ਆਣ ਕੇ ਕੀਰਤਨ ਸੁਣਦਾ ਹੈ। ਜੇ ਉਹ ਨਿਤਨੇਮ ਦਾ ਸਰੋਤਾ ਹੈ ਤੇ ਸਮੇਂ ਸਿਰ ਆਣ ਕੇ ਨਿਤਨੇਮ ਸੁਣਦਾ ਹੈ। ਜੇ ਉਹ ਕਥਾ ਦਾ ਸਰੋਤਾ ਹੈ ਤੇ ਸਮੇਂ ਸਿਰ ਆਣ ਕੇ ਉਹ ਕਥਾ ਸੁਣਦਾ ਹੈ, ਲੇਟ ਨਹੀਂ ਹੁੰਦਾ। ਫਿਰ ਜੋ ਕਥਾ ਦੇ ਵਿੱਚ ਗੁਰੂ ਮਹਾਰਾਜ ਜੀ ਦਾ ਬਾਣੀ ਦਾ ਉਪਦੇਸ਼ ਹੁੰਦਾ, ਉਹਨੂੰ ਜੀਵਨ ਦੇ ਵਿੱਚ ਵਸਾਉਂਦਾ ਹੈ। ਜੀਵਨ ਦੇ ਵਿੱਚ ਵਸਾ ਕੇ ਆਪਣੇ ਘਰ ਦੇ ਕਾਰੋਬਾਰ ਕਰਦਾ ਹੋਇਆ ਆਪਣੇ ਜੀਵਨ ਨੂੰ ਸਫਲ ਕਰ ਲੈਂਦਾ ਹੈ। ਇਹ ਉੱਤਮ ਸਰੋਤਾ ਹੈ। ਮੱਧਮ ਸਰੋਤਾ ਜਿਹੜਾ, ਇਹ ਸਮੇਂ ਸਿਰ ਨਹੀਂ ਆਏਗਾ, ਲੇਟ ਹੋਵੇਗਾ, ਕੁਝ ਕੁ ਸ਼ਬਦ ਵਿਚਾਰ ਨੇ ਜਿਹੜੇ ਉਹ ਨਿਕਲ ਜਾਣਗੇ, ਕੁਝ ਕੁ ਸੁਣ ਲੇਗਾ, ਫਿਰ ਉਹਨਾਂ ਤੇ ਥੋੜ੍ਹੀ ਬਹੁਤ ਗੌਰ ਕੀਤੀ, ਹੋ ਸਕਦਾ ਹੈ ਗੁਰੂ ਕਿਰਪਾ ਕਰਦੇ ਇਹ ਵੀ ਮੁਕਤ ਹੋ ਜਾਵੇ, ਪਰ ਬੜਾ ਮੁਸ਼ਕਲ ਹੈ ਕਿਉਂਕਿ ਇਹ ਮਾਰਗ ਬੜਾ ਔਖਾ ਹੈ। ਜਿਹੜਾ ਕਨਿਸ਼ਟ ਸਰੋਤਾ ਹੁੰਦਾ ਹੈ, ਉਹਦਾ ਸਮੇਂ ਦੇ ਨਾਲ ਕੋਈ ਮਤਲਬ ਹੀ ਨਹੀਂ ਹੁੰਦਾ। ਜਦੋਂ ਜੀ ਕੀਤਾ ਉੱਠ ਪਿਆ, ਜਦੋਂ ਜੀ ਕੀਤਾ ਗੁਰੂ ਘਰ ਆ ਗਿਆ, ਜਦੋਂ ਜੀ ਕੀਤਾ ਚਲਾ ਗਿਆ। ਕਿਸੇ ਵੀ ਮਰਿਆਦਾ ਦੇ ਨਾਲ ਉਸ ਦਾ ਕੋਈ ਮਤਲਬ ਨਹੀਂ ਹੁੰਦਾ। ਇਹ ਤੇ ਸਨ ਤਿੰਨ ਪ੍ਰਕਾਰ ਦੇ ਸਰੋਤੇ। ਹੁਣ ਤਿੰਨ ਪ੍ਰਕਾਰ ਦੇ ਜਿਹੜੇ ਵਕਤੇ ਨੇ, ਬੋਲਣ ਵਾਲੇ, ਕਥਾ ਕਰਨ ਵਾਲੇ, ਉਹ ਵੀ ਤਿੰਨ ਪ੍ਰਕਾਰ ਦੇ ਹੁੰਦੇ ਨੇ। ਪਤਾ ਨਹੀਂ ਸੱਚ ਹੈ ਕਿ ਝੂਠ ਹੈ, ਮੈਂ ਵੀ ਸੁਣਿਆ ਤੇ ਪੜ੍ਹਿਆ ਹੈ ਤੇ ਤੁਸੀਂ ਵੀ ਸੁਣਿਆ ਹੋਵੇਗਾ ਤੇ ਪੜ੍ਹਿਆ ਵੀ ਕਿਤੇ ਨਾ ਕਿਤੇ ਹੋਏਗਾ ਕਿ ਸੱਪ ਹੈ ਜਿਹੜਾ, ਇਹਦੇ ਕੋਲ ਮਣੀ ਹੁੰਦੀ ਹੈ। ਸਾਰੇ ਸੱਪਾਂ ਕੋਲ ਨਹੀਂ ਹੁੰਦੀ। ਜੋ ਮੈਨੂੰ ਪਤਾ ਮੈਂ ਉਹ ਦੱਸਦਾ, ਪਤਾ ਨਹੀਂ ਸੱਚ ਹੈ ਕਿ ਝੂਠ ਹੈ, ਜਿਵੇਂ ਮੈਂ ਪੜ੍ਹਿਆ ਨਾ ਮੈਂ ਉਵੇਂ ਦੱਸਣ ਲੱਗਾ। ਕਹਿੰਦੇ ਨੇ ਸੱਪ ਹੈ ਜਿਹੜਾ, ਇਹਦੀ ਜਦੋਂ ਸੌ ਸਾਲ ਤੋਂ ਜ਼ਿਆਦਾ ਉਮਰ ਹੋ ਜਾਂਦੀ ਹੈ, ਨਹੀਂ ਮਰਦਾ, ਮਾਰਿਆ ਨਹੀਂ ਜਾਂਦਾ। ਇਸ ਦੇ ਸਿਰ ਦੇ ਵਿੱਚ, ਖੋਪੜੀ ਦੇ ਵਿੱਚ ਜਿਹੜੀ ਜ਼ਹਿਰ ਹੁੰਦੀ ਹੈ, ਸੱਪ ਦੇ ਸਿਰ ਦੇ ਵਿੱਚ ਸਿਰੀ 'ਚ ਜ਼ਹਿਰ ਹੁੰਦੀ ਹੈ। ਇਹਦੇ ਅਗਲੇ ਦੋ ਦੰਦ ਨੇ ਜਿਹੜੇ, ਉਹਨਾਂ ਦੇ ਵਿੱਚ ਮੋਰੀਆਂ ਹੁੰਦੀਆਂ ਨੇ। ਜਦੋਂ ਸੱਪ ਕਿਸੇ ਨੂੰ ਡੰਗ ਮਾਰਦਾ, ਉਹ ਦੋ ਦੰਦ ਜਦੋਂ ਇਸ ਤਰ੍ਹਾਂ ਚੁੱਭਦਾ ਹੈ, ਉਹਨਾਂ ਤੇ ਦਾਬ ਆਉਂਦੀ ਹੈ ਤੇ ਸਿਰੀ ਦੇ ਵਿੱਚ ਜਿਹੜੀ ਜ਼ਹਿਰ ਵਾਲੀ ਥੈਲੀ ਹੁੰਦੀ ਨਾ, ਉਹਦੇ ਤੇ ਪ੍ਰੈਸ਼ਰ ਪੈਂਦਾ ਹੈ। ਜਿਵੇਂ ਆਪਾਂ ਸਰਿੰਜ ਨੂੰ ਮਗਰੋਂ ਨੱਪਦੇ ਹਾਂ ਤੇ ਦਵਾਈ ਸੂਈ ਦੇ ਵਿੱਚ ਚਲੀ ਜਾਂਦੀ ਹੈ, ਇਸੇ ਤਰ੍ਹਾਂ ਇਹਨਾਂ ਦੇ ਸਿਰ ਦੀ ਜ਼ਹਿਰ ਜਿਹੜੀ ਖੋਪੜੀ ਦੀ ਥੈਲੀ ਦੀ, ਉਹ ਦਾਬ ਦੇ ਨਾਲ ਅਗਲੇ ਦੋ ਦੰਦਾਂ ਦੇ ਵਿੱਚ ਮੋਰੀਆਂ ਦੇ ਥਾਈਂ ਮਨੁੱਖ ਦੇ ਸਰੀਰ ਦੇ ਵਿੱਚ ਟੀਕਾ ਲੱਗ ਜਾਂਦਾ, ਜ਼ਹਿਰ ਆ ਜਾਂਦੀ ਹੈ। ਤੇ ਇਹ ਸੱਪ ਜਦੋਂ ਸੌ ਸਾਲ ਤੱਕ ਨਹੀਂ ਮਰਦਾ, ਫਿਰ ਇਹ ਜ਼ਹਿਰ ਜਿਹੜੀ ਇਹ ਸੁੱਕਣ ਲੱਗ ਜਾਂਦੀ ਹੈ। ਕਹਿੰਦੇ ਨੇ ਇਹਨੂੰ ਬੜੀ ਦਰਦ ਹੁੰਦੀ ਹੈ, ਸਿਰ ਦੇ ਵਿੱਚ ਬੜੀ ਦਰਦ ਹੁੰਦੀ, ਇਸ ਦਰਦ ਨੂੰ ਸਹਾਰਦਾ ਨਹੀਂ ਇਹ। ਇਹ ਫਿਰ ਕੋਈ ਇਸ ਤਰ੍ਹਾਂ ਦੀ ਜਗ੍ਹਾ ਲੱਭਦਾ ਹੈ ਜਿਹੜੀ ਬੜੀ ਸੁੰਨਸਾਨ ਹੋਵੇ, ਪਤਾਲ ਦੇ ਵਿੱਚ ਹੋਵੇ, ਤੇ ਉੱਥੇ ਫਿਰ ਆਪਣਾ ਸਿਰ ਜਿਹੜਾ ਉਹ ਥੱਲੇ ਰੱਖ ਕੇ ਉਹਨੂੰ ਦਾਬ ਦਿੰਦਾ, ਜਿਵੇਂ ਆਪਣਾ ਸਿਰ ਦੁਖਦਾ ਹੁੰਦਾ ਤੇ ਆਪਾਂ ਘੁੱਟਦੇ ਹਾਂ, ਉੱਥੇ ਪੈ ਜਾਂਦਾ ਹੈ। ਇਸ ਤਰ੍ਹਾਂ ਇਹਨੂੰ ਕਈ ਮਹੀਨੇ ਵੀ ਲੱਗ ਜਾਂਦੇ ਨੇ, ਕਈ ਸਾਲ ਵੀ ਲੱਗ ਜਾਂਦੇ ਨੇ, ਬਸ ਉੱਥੇ ਮਿੱਟੀ ਚੱਟੀ ਜਾਂਦਾ, ਜਿਉਂਦਾ ਰਹਿੰਦਾ ਹੈ। ਇਹ ਜ਼ਹਿਰ ਜਿਹੜੀ ਇਹ ਪੱਕ ਜਾਂਦੀ ਹੈ, ਪੱਕ ਕੇ ਤੇ ਇੱਕ ਜਿਵੇਂ ਪਾਣੀ ਜੰਮ ਕੇ ਪੱਥਰ ਦੀ ਤਰ੍ਹਾਂ ਬਰਫ਼ ਦਾ ਰੂਪ ਧਾਰਨ ਕਰ ਲੈਂਦਾ, ਇਸੇ ਤਰ੍ਹਾਂ ਇਹ ਜ਼ਹਿਰ ਵੀ ਜੰਮ ਕੇ ਨਾ ਇੱਕ ਮਣੀ ਦੀ ਤਰ੍ਹਾਂ ਪੱਕ ਜਾਂਦੀ ਹੈ। ਹੁਣ ਇਹਨੂੰ ਮਣੀ ਪ੍ਰਾਪਤ ਹੋ ਗਈ ਹੈ। ਇਸ ਮਣੀ ਨੂੰ ਇਹ ਬਾਹਰ ਵੀ ਕੱਢ ਸਕਦਾ ਹੈ, ਇਸ ਮਣੀ ਨੂੰ ਇਹ ਆਪਣੇ ਅੰਦਰ ਵੀ ਰੱਖ ਸਕਦਾ ਹੈ। ਇਹ ਜਿਹੜਾ ਸੱਪ ਹੈ, ਇਹਨੂੰ ਇੰਨਾ ਲੰਮਾ ਸਮਾਂ ਜਿਹੜਾ ਇੱਕ ਥਾਂ ਤੇ ਪਏ ਨੂੰ ਹੋਇਆ ਸੀ ਤੇ ਬੜਾ ਦੁੱਖ ਪ੍ਰਾਪਤ ਕੀਤਾ ਸੀ ਇਹਨੇ। ਹੁਣ ਇਹਨੂੰ ਮਣੀ ਜਿਹੜੀ ਉਹ ਪ੍ਰਾਪਤ ਹੋ ਗਈ, ਜ਼ਹਿਰ ਜਿਹੜਾ ਜ਼ਹਿਰ ਜਿਹੜੀ ਉਹ ਮਣੀ ਬਣ ਗਈ ਹੈ। ਇਹ ਸੱਪ ਕੀ ਕਰਦਾ ਫਿਰ? ਬਾਹਰ ਨਿਕਲਦਾ ਹੈ। ਬਾਹਰ ਨਿਕਲਦਾ ਹੈ ਤੇ ਆਪਣੇ ਮੂੰਹ ਦੀ ਮਣੀ ਨੂੰ ਨਾ, ਜਿਹੜੀ ਬੜੀ ਮੁਲਾਇਮ ਹੁੰਦੀ ਹੈ, ਉਹਨੂੰ ਬਾਹਰ ਕੱਢ ਕੇ ਰੱਖ ਦਿੰਦਾ ਹੈ। ਰਾਤ ਦੇ ਸਮੇਂ ਚੰਦ ਚਮਕਦਾ ਹੈ, ਉਹਦੀਆਂ ਕਿਰਨਾਂ ਜਦੋਂ ਇਸ ਮਣੀ ਤੇ ਪੈਂਦੀਆਂ ਨੇ ਤੇ ਮਣੀ ਦੇ ਵਿੱਚੋਂ ਪ੍ਰਕਾਸ਼ ਨਿਕਲਦਾ ਹੈ। ਕਈ ਕੀੜੇ ਮਕੌੜੇ ਨੇ ਜਿਨ੍ਹਾਂ ਨੂੰ ਆਪਾਂ ਭਮੱਕੜ ਆਖ ਦਿੰਦੇ ਹਾਂ, ਇਹਨਾਂ ਦਾ ਸੁਭਾਅ ਹੁੰਦਾ ਜਿੱਥੇ ਪ੍ਰਕਾਸ਼ ਦੀ ਚਮਕ ਹੋਵੇ ਨਾ, ਉੱਥੇ ਆ ਜਾਂਦੇ ਨੇ। ਆ ਸਾਡੇ ਬਲਬਾਂ ਤੇ ਵੀ ਮੱਛਰ ਕੀੜੇ ਕਿੰਨੇ ਆ ਜਾਂਦੇ ਨੇ, ਹੁਣ ਮੌਸਮ ਹੀ ਇਸ ਤਰ੍ਹਾਂ ਦਾ ਚੱਲ ਰਿਹਾ। ਇਹ ਫਿਰ ਉਹਨਾਂ ਨੂੰ ਖਾਂਦਾ ਹੈ, ਆਪਣਾ ਜੀਵਨ ਬਣਾਉਂਦਾ ਹੈ, ਆਪਣੀ ਰੋਜੀ ਰੋਟੀ, ਆਪਣਾ ਭੋਜਨ ਬਣਾਉਂਦਾ ਹੈ। ਇਹ ਖਾ ਕੇ ਜਦੋਂ ਰੱਜ ਜਾਂਦਾ ਨਾ, ਫਿਰ ਇਹ ਮਸਤ ਹੋ ਜਾਂਦਾ ਹੈ। ਮਸਤ ਹੋ ਕੇ ਫਿਰ ਇਹ ਉੱਥੇ ਲੇਟਣ ਲੱਗ ਜਾਂਦਾ ਹੈ। ਲੇਟਦਿਆਂ ਲੇਟਦਿਆਂ ਅਚਨਚੇਤ ਉਸ ਮਣੀ ਦੇ ਉੱਤੇ ਮਿੱਟੀ ਪੈ ਜਾਂਦੀ ਹੈ ਤੇ ਉਹ ਚਮਕਣੋਂ ਹਟ ਜਾਂਦੀ ਹੈ, ਕਿਉਂਕਿ ਉਹ 'ਤੇ ਇੱਕ ਠੋਸ ਸੀ ਤੇ ਉਹਦਾ ਤਲ ਜਿਹੜਾ ਬੜਾ ਮੁਲਾਇਮ ਸੀ, ਉਹਦੇ ਤੇ ਚੰਨ ਦੀਆਂ ਕਿਰਨਾਂ ਪੈਣ ਕਰਕੇ ਉਹ ਚਮਕਦੀ ਸੀ। ਮਿੱਟੀ ਪੈ ਗਈ ਏ, ਚੰਨ ਦੀਆਂ ਕਿਰਕਾਂ ਕਿਰਨਾਂ ਨੇ ਜਿਹੜੀਆਂ ਉਸ ਮਣੀ ਨੂੰ ਸਪਰਸ਼ ਨਹੀਂ ਕਰਦੀਆਂ ਤੇ ਉਹ ਚਮਕਣੋਂ ਹਟ ਗਈ ਏ, ਇਹਨੂੰ ਹੁਣ ਲੱਭਦੀ ਨਹੀਂ। ਇਹ ਫਿਰ ਦੁਖੀ ਹੋ ਕੇ ਉਹਦੇ ਵਿਯੋਗ ਦੇ ਵਿੱਚ ਉੱਥੇ ਆਪਣਾ ਸਿਰ ਮਾਰ ਮਾਰ ਕੇ ਮਰ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਹੁਣ ਦੂਜੀ ਪ੍ਰਕਾਰ ਦਾ ਜਿਹੜਾ ਇਹ ਮਣੀ ਵਾਲਾ ਸੱਪ ਹੈ, ਜਾਂ ਇਸ ਤਰ੍ਹਾਂ ਕਹਿ ਲਓ ਇਹ ਮਣੀ ਵਾਲੇ ਸੱਪ ਦਾ ਜਿਹੜਾ ਦੂਜਾ ਸੁਭਾਅ ਹੈ, ਇਹ ਕੀ ਕਰਦਾ ਹੈ? ਇਹ ਵੀ ਆਪਣੀ ਮਣੀ ਨੂੰ ਨਾ ਮੂੰਹ ਚੋਂ ਕੱਢ ਕੇ ਬਾਹਰ ਰੱਖ ਦਿੰਦਾ ਹੈ। ਇਹਦੇ ਤੇ ਕੀੜੇ ਮਕੌੜੇ ਹੁੰਦੇ ਨੇ, ਖਾ ਲੈਂਦਾ ਹੈ। ਖਾ ਕੇ ਦੁਬਾਰਾ ਫਿਰ ਮਣੀ ਨੂੰ ਮੂੰਹ 'ਚ ਪਾ ਕੇ ਤੇ ਸਾਰਾ ਦਿਨ ਸੁੱਤਾ ਰਹਿੰਦਾ। ਜਿਹੜਾ ਸੱਪ ਹੈ ਇਹ ਚੌਵੀ ਘੰਟਿਆਂ ਦੇ ਵਿੱਚੋਂ ਸੋਲਾਂ ਘੰਟੇ ਸੌਂ ਸੌਂਦਾ ਹੈ, ਅੱਠ ਘੰਟੇ ਜਾਗਦਾ ਹੈ। ਜ਼ਿਆਦਾ ਲੰਮੀ ਨੀਂਦ ਹੁੰਦੀ ਇਹਦੀ ਆਪਣੇ ਨਾਲੋਂ। ਆਪਾਂ ਅੱਠ ਘੰਟੇ ਸੌਂਦੇ ਹਾਂ, ਇਹ ਅੱਠ ਘੰਟੇ ਜਾਗਦਾ ਹੈ। ਆਪਾਂ ਸੋਲਾਂ ਘੰਟੇ ਕੰਮ ਕਰਦੇ ਹਾਂ, ਜਾਗਦੇ ਹਾਂ, ਇਹ ਸੋਲਾਂ ਘੰਟੇ ਸੌਂਦਾ ਹੈ। ਇਹ ਕੀੜੇ ਮਕੌੜੇ ਖਾ ਕੇ ਆਪਣੀ ਖੁੱਡ ਦੇ ਵਿੱਚ, ਆਪਣੇ ਆਸਰੇ 'ਚ ਚਲਾ ਜਾਂਦਾ ਹੈ। ਅਗਲੀ ਰਾਤ ਨੂੰ ਫਿਰ ਆ ਜਾਂਦਾ ਹੈ, ਚੰਦ ਚਮਕਦਾ ਹੈ, ਇਹ ਮਣੀ ਰੱਖ ਦਿੰਦਾ ਹੈ, ਫਿਰ ਕੀੜੇ ਮਕੌੜੇ ਖਾ ਲੈਂਦਾ ਹੈ। ਇਸ ਤਰ੍ਹਾਂ ਇਹ ਜਿਉਂਦਾ ਰਹਿੰਦਾ ਹੈ। ਹੁਣ ਤੀਜਾ ਮਣੀ ਵਾਲਾ ਜਿਹੜਾ ਸੱਪ ਹੈ, ਇਹਦਾ ਸੁਭਾਅ ਥੋੜ੍ਹਾ ਜਿਹਾ ਵੱਖਰਾ ਹੈ। ਇਹਦਾ ਸੁਭਾਅ ਕਿਵੇਂ ਵੱਖਰਾ ਹੈ? ਇਹ ਜਦੋਂ ਮਣੀ ਇਹਨੂੰ ਪ੍ਰਾਪਤ ਹੋ ਜਾਂਦੀ ਹੈ, ਜਾਂ ਇਸ ਤਰ੍ਹਾਂ ਕਹਿ ਲਓ ਜ਼ਹਿਰ ਇਹਦੀ ਜਦੋਂ ਮਣੀ ਬਣ ਜਾਂਦੀ ਹੈ, ਫਿਰ ਇਹ ਪੂਰਨਮਾਸ਼ੀ ਦੀ ਜਿਹੜੀ ਰਾਤ ਹੁੰਦੀ ਹੈ ਨਾ, ਉਹਦੀ ਇੰਤਜ਼ਾਰ ਕਰਦਾ ਹੈ, ਜਿਸ ਦਿਨ ਸਾਰੀ ਰਾਤ ਚੰਦ ਨੇ ਆਕਾਸ਼ ਦੇ ਵਿੱਚ ਪੂਰਨ ਰੂਪ ਦੇ ਵਿੱਚ ਚਮਕਣਾ ਹੁੰਦਾ ਹੈ। ਇਸ ਕਰਕੇ ਆਪਾਂ ਕਹਿੰਦੇ ਪੂਰਨਮਾਸੀ। ਵੈਸੇ ਇਹਦਾ ਅਰਥ ਹੈ ਮਹੀਨਾ ਪੂਰਾ ਹੋ ਗਿਆ ਹੈ। ਜਿਵੇਂ ਸੂਰਜ ਦੇ ਮਹੀਨੇ ਹੁੰਦੇ ਨਾ, ਸੰਕਰਾਂਤ ਮਨਾਉਂਦੇ ਹਾਂ ਆਪਾਂ। ਹੁਣ ਸੋਲਾਂ ਤਰੀਕ ਸੀ ਤੇ ਸਾਵਣ ਮਹੀਨੇ ਦੀ ਸੰਕਰਾਂਤ ਆਪਾਂ ਨੇ ਮਨਾਈ। ਇਹ ਸੂਰਜ ਦਾ ਮਹੀਨਾ ਹੈ ਤੇ ਚੰਦ ਦਾ ਮਹੀਨਾ ਜਿਹੜਾ ਇਹ ਪੂਰਨਮਾਸ਼ੀ ਨੂੰ ਪੂਰਾ ਹੁੰਦਾ ਹੈ ਤੇ ਮੱਸਿਆ ਨੂੰ ਇਹ ਅੱਧਾ ਮਹੀਨਾ ਹੋ ਜਾਂਦਾ ਹੈ। ਰੋ ਵਿਚਾਰ ਮੈਂ ਤਰਨਾ ਜਾਵਾਂ, ਐਵੇਂ ਅੱਗੇ ਖਿਆਲ ਜਿਹਾ ਆ ਗਿਆ ਹੈ। ਇਹ ਚੰਦ ਦੀ ਪੂਰਨ ਹੋਣ ਦੀ ਇੰਤਜ਼ਾਰ ਦੇ ਵਿੱਚ ਰਹਿੰਦਾ ਹੈ। ਜਿਸ ਦਿਨ ਚੰਦ ਆਕਾਸ਼ ਦੇ ਵਿੱਚ ਪੂਰਨ ਰੂਪ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ, ਇਹ ਫਿਰ ਆਪਣੀ ਮਣੀ ਹੈ ਜਿਹੜੀ, ਇਹਨੂੰ ਬੜੀ ਸਾਫ਼ ਥਾਂ ਤੇ ਰੱਖਦਾ, ਬੜੀ ਸੁਥਰੀ ਥਾਂ ਤੇ ਰੱਖਦਾ ਹੈ। ਇਸ ਮਣੀ ਦੇ ਉੱਤੇ ਜਦੋਂ ਚੰਦ ਦੀਆਂ ਪੂਰੀਆਂ ਕਿਰਨਾਂ ਪੈਂਦੀਆਂ ਨੇ, ਤਕਰੀਬਨ ਰਾਤ ਨੂੰ ਬਾਰਾਂ ਕੁ ਵਜੇ, ਤੇ ਚੰਦ ਜਿਹੜਾ ਇਹਦੀਆਂ ਕਿਰਨਾਂ ਦੇ ਵਿੱਚ ਅੰਮ੍ਰਿਤ ਹੁੰਦਾ ਹੈ। ਇਹ ਅੰਮ੍ਰਿਤ ਜਦੋਂ ਫਲਾਂ ਤੇ ਪੈਂਦਾ ਨਾ, ਤੇ ਫਲਾਂ ਦੇ ਵਿੱਚ ਰਸ ਪੈਂਦਾ ਹੈ। ਸੂਰਜ ਜਿਹੜਾ, ਸੂਰਜ ਦੀਆਂ ਕਿਰਨਾਂ ਦੇ ਨਾਲ ਪੌਦਾ ਵੱਧਦਾ ਹੈ। ਸੂਰਜ ਜਿਹੜਾ, ਇਹਦੇ ਪ੍ਰਕਾਸ਼ ਦੇ ਨਾਲ, ਇਹਦੀਆਂ ਕਿਰਨਾਂ ਦੇ ਨਾਲ ਜਿਹੜੇ ਪੌਦੇ ਨੇ ਨਾ, ਇਹ ਉੱਗਦੇ ਨੇ ਤੇ ਵੱਧਦੇ ਨੇ। ਤੇ ਜਿਹੜੇ ਫਲ ਫੁੱਲ, ਫੁੱਲਾਂ ਦੇ ਵਿੱਚ ਸੁਗੰਧੀ ਪੈਂਦੀ ਹੈ, ਫਲਾਂ ਦੇ ਵਿੱਚ ਮਿਠਾਸ ਪੈਂਦੀ ਹੈ, ਇਹ ਚੰਦ ਦੀਆਂ ਕਿਰਨਾਂ ਨਾਲ ਪੈਂਦੀ ਹੈ। ਇਹ ਜਿਹੜਾ ਚੰਦ ਦੇ ਵਿੱਚ ਅੰਮ੍ਰਿਤ ਹੈ, ਜਿਹੜੇ ਅੰਮ੍ਰਿਤ ਦੇ ਨਾਲ ਫਲਾਂ ਦੇ ਵਿੱਚ ਮਿਠਾਸ ਪੈਂਦੀ ਹੈ, ਉਹ ਅੰਮ੍ਰਿਤ ਜਦੋਂ ਇਸ ਮਣੀ ਤੇ ਪੈਂਦਾ ਹੈ, ਇਹ ਫਿਰ ਉਸ ਅੰਮ੍ਰਿਤ ਨੂੰ ਪ੍ਰਾਪਤ ਕਰ ਲੈਂਦਾ ਹੈ। ਤੇ ਇਹ ਸੱਪ ਜਿਹੜਾ, ਇਹਨੂੰ ਫਿਰ ਆਪਾਂ ਕਹਿ ਦਿੰਦੇ ਇਹ ਦੇਹ ਪਲਟਣ ਲੱਗ ਗਿਆ, ਸਰੀਰ ਬਦਲ, ਇਹ ਅਮਰ ਹੋ ਜਾਂਦਾ ਹੈ, ਇਹ ਨਹੀਂ ਮਰਦਾ ਫਿਰ, ਭਾਵ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਆਪਣੀ ਇੱਛਾ ਦੇ ਨਾਲ। ਇਹਨੂੰ ਇੱਛਾਧਾਰੀ ਨਾਗ ਵੀ ਆਖਿਆ ਜਾਂਦਾ ਹੈ। ਆਪਣੀ ਇੱਛਾ ਦੇ ਨਾਲ ਜਿਹੜਾ ਸਰੀਰ ਜੀ ਕਰਦਾ ਉਹ ਧਾਰਨ ਕਰ ਲੈਂਦਾ ਹੈ। ਆਪਣੀ ਇੱਛਾ ਦੇ ਨਾਲ ਸਰੀਰ ਦਾ ਤਿਆਗ ਕਰਕੇ ਸੱਚਖੰਡ 'ਚ ਵੀ ਚਲਾ ਜਾਂਦਾ ਹੈ, ਮੁਕਤ ਹੋ ਜਾਂਦਾ ਹੈ, ਗੁਰੂ ਚਰਨਾਂ 'ਚ ਜਾ ਬਿਰਾਜਦਾ ਹੈ। ਇਸੇ ਤਰ੍ਹਾਂ ਜਿਹੜੇ ਬਖਤੇ ਨੇ ਨਾ, ਇਹ ਵੀ ਤਿੰਨ ਪ੍ਰਕਾਰ ਦੇ ਹੁੰਦੇ ਨੇ। ਇਹਨਾਂ ਕੋਲ ਜਿਹੜੀ ਵਿੱਦਿਆ ਹੁੰਦੀ ਹੈ, ਇਹ ਮਣੀ ਹੁੰਦੀ ਹੈ। ਜਿਵੇਂ ਸੱਪ ਕੋਲੇ ਮਣੀ ਸੀ ਨਾ, ਉਵੇਂ ਵਿੱਦਿਆ ਮਣੀ ਹੈ। ਤੇ ਇਸ ਵਿੱਦਿਆ ਮਣੀ ਨੂੰ ਜਿਵੇਂ ਦਾਸ ਦਸ ਕੁ ਸਾਲ ਦੀ ਉਮਰ ਦੇ ਵਿੱਚ ਆਇਆ ਸੀ ਤੇ ਉਨੱਤੀ ਸਾਲ ਤੱਕ ਮਹਾਂਪੁਰਸ਼ਾਂ ਕੋਲੋਂ ਉੱਨੀ ਸਾਲ ਤੱਕ ਪੜ੍ਹਿਆ ਮੈਂ, ਲਗਾਤਾਰ ਪੜ੍ਹਾਈ ਕੀਤੀ ਹੈ, ਉੱਨੀ ਸਾਲ ਲਗਾਤਾਰ ਪੜ੍ਹਾਈ ਕੀਤੀ। ਹੁਣ ਇਤਨਾ ਲੰਮਾ ਸਮਾਂ ਵਿੱਦਿਆ ਪ੍ਰਾਪਤ ਕਰਕੇ ਤੇ ਇਹ ਮਣੀ ਜਿਹੜੀ ਵਿੱਦਿਆ ਰੂਪ ਪ੍ਰਾਪਤ ਕੀਤੀ ਹੈ। ਸਾਰੀ ਐਵੇਂ ਕਰਦੇ ਨੇ, ਕੋਈ ਥੋੜ੍ਹਾ ਸਮਾਂ ਲਾ ਲੈਂਦਾ, ਕੋਈ ਜ਼ਿਆਦਾ ਲਾ ਲੈਂਦਾ ਹੈ। ਇਹ ਵਿੱਦਿਆ ਰੂਪ ਮਣੀ ਹੈ ਜਿਹੜੀ, ਇਹ ਬਖਤੇ ਦੇ ਕੋਲੇ ਪ੍ਰਾਪਤ ਹੋ ਜਾਂਦੀ ਹੈ। ਜਿਹਦੇ ਕੋਲ ਨਹੀਂ ਪ੍ਰਾਪਤ ਨਾ, ਉਹਦੀ ਕਥਾ ਤੁਹਾਨੂੰ ਚੰਗੀ ਨਹੀਂ ਲੱਗੇਗੀ, ਇਹ ਮੈਂ ਦੱਸ ਦਿਆਂ, ਇਹ ਨਿਸ਼ਾਨੀ ਹੈ। ਜਿਹੜਾ ਐਵੇਂ ਮਨ ਘੜਤ ਜਿਹੀਆਂ ਗੱਲਾਂ ਦੱਸੀ ਜਾਏਗਾ ਨਾ, ਗੁਰਬਾਣੀ ਦੇ ਅਰਥ ਨਾ ਆਉਂਦੇ ਹੋਣਗੇ, ਐਵੇਂ ਮਰਜ਼ੀ ਅਰਥ ਜੇ ਕਰੀ ਜਾਣੇ, ਉਹਦੀ ਗੱਲ ਸੁਣਨ ਨੂੰ ਜੀ ਨਹੀਂ ਕਰਦਾ। ਦਾਸ ਨੇ ਵੀ ਕਈ ਵਾਰੀ ਇਸ ਤਰ੍ਹਾਂ ਦੇ ਵਕਤੇ ਨੇ ਉਹਨਾਂ ਦੀ ਸੰਗਤ ਕੀਤੀ ਹੈ, ਸੰਗਤ ਵਿੱਚ ਜਾ ਕੇ ਬੈਠੀਦਾ ਹੈ ਤੇ ਇਹ ਜੀ ਕਰਦਾ ਵੀ ਉੱਠ ਕੇ ਚਲਾ ਜਾਏ ਤੇ ਹੋਰ ਹੀ ਊਟ ਪਟਾਂਗ ਮਾਰੀ ਜਾਂਦਾ ਹੈ, ਕਿਉਂਕਿ ਉਹਦੇ ਕੋਲ ਵਿੱਦਿਆ ਦੀ ਕਮਾਈ ਨਹੀਂ ਹੁੰਦੀ, ਮਣੀ ਨਹੀਂ ਹੁੰਦੀ ਉਹਦੇ ਕੋਲੇ। ਹੁਣ ਵਿੱਦਿਆ ਰੂਪ ਮਣੀ ਤੇ ਪ੍ਰਾਪਤ ਕਰ ਲਈਏ, ਇਹਦੇ ਨਾਲ ਫਿਰ ਉਹ ਜਦੋਂ ਬਖਤਾ ਬਣ ਜਾਂਦਾ ਹੈ, ਬਖਤਾ ਬਣਦਾ ਜਦੋਂ, ਤੇ ਆ ਜਿਹੜੀ ਮਾਇਆ ਆ ਰਹੀ ਹੈ ਨਾ, ਇਹ ਕੀੜੇ ਮਕੌੜੇ ਹੈ। ਮਾਇਆ ਆ ਰਹੀ ਨਾ, ਜਿਵੇਂ ਦਾਸ ਨੂੰ ਅਰਦਾਸ ਦਾ ਕੋਈ ਸੌ ਦੇ ਦਿੰਦਾ, ਕੋਈ ਪੰਜ ਸੌ ਦੇ ਦਿੰਦਾ, ਕੋਈ ਗਿਆਰਾਂ ਸੌ ਵੀ। ਇੱਕ ਦਿਨ ਇੱਕ ਗੁਰਮੁਖ ਪਿਆਰੇ ਨੇ ਇੱਕੀ ਸੌ ਰੁਪਈਆ ਦੇ ਦਿੱਤਾ। ਮੈਂ ਕਾਹਦਾ ਭਾਈ, ਗੁਰੂ ਘਰ ਦੀ ਸੇਵਾ ਚਲਾਉਣਾ? ਕਹਿੰਦਾ ਨਹੀਂ ਜੀ, ਤੁਹਾਡੀ ਅਰਦਾਸ ਦਾ ਹੈ, ਤੁਹਾਨੂੰ ਖੁਸ਼ ਹੋ ਕੇ ਮੈਂ ਦਿੱਤਾ ਹੈ। ਇਹ ਕੀੜੇ ਮਕੌੜੇ ਨੇ। ਇਹ ਕੀ ਨੇ? ਇਹ ਕੀੜੇ ਮਕੌੜੇ ਨੇ। ਇਹ ਕੀੜੇ ਮਕੌੜੇ ਖਾ ਕੇ ਮਸਤ ਹੋ ਜਾਂਦਾ ਹੈ। ਮਸਤ ਹੋ ਕੇ ਫਿਰ ਜਿਵੇਂ ਪਹਿਲਾਂ ਸੀ ਨਾ ਮਣੀ ਵਾਲਾ ਸੱਪ ਪਲਛੇਟੇ ਮਾਰਦਾ ਲੇਟਦਾ, ਫਿਰ ਲੇਟਦੇ ਨੇ, ਨਸ਼ਾ ਕੀਤਾ, ਸ਼ਰਾਬ ਪੀਤੀ, ਹੋਰ ਕਈ ਪ੍ਰਕਾਰ ਦੇ ਨਸ਼ੇ ਕਰਨੇ ਸ਼ੁਰੂ ਕਰ ਦਿੱਤੇ, ਪੈਸਾ ਆ ਗਿਆ, ਪੈਸੇ ਦੇ ਨਾਲ ਬਹਿਕ ਗਿਆ, ਫਿਰ ਇਹ ਵਿੱਦਿਆ ਨਹੀਂ ਰਹਿੰਦੀ। ਇਹ ਅਧਿਆਤਮਿਕ ਵਿੱਦਿਆ ਹੈ, ਇਹ ਨਹੀਂ ਰਹਿੰਦੀ। ਜਦੋਂ ਇਹ ਵਿੱਦਿਆ ਨਹੀਂ ਰਹਿੰਦੀ, ਕੋਈ ਕਥਾ ਨਹੀਂ ਸੁਣਦਾ, ਕੋਈ ਪ੍ਰੋਗਰਾਮ ਨਹੀਂ ਆਉਂਦਾ, ਕਿਸੇ ਪਾਸੋਂ ਮਾਇਆ ਨਹੀਂ ਆਉਂਦੀ, ਤੇ ਫਿਰ ਉਹ ਸਿਰ ਮਾਰ ਮਾਰ ਕੇ ਮਰ ਜਾਂਦਾ ਹੈ। ਉਹਦੀ ਅਧਿਆਤਮਿਕ ਮੌਤ ਹੋ ਜਾਂਦੀ। ਮੌਤ ਪੰਜ ਪ੍ਰਕਾਰ ਦੀ, ਮੈਂ ਫਿਰ ਕਿਸੇ ਦਿਨ ਦੱਸਾਂਗਾ। ਉਹਦੀ ਅਧਿਆਤਮਿਕ ਮੌਤ ਹੋ ਜਾਂਦੀ ਹੈ। ਖੁਲਾਸਾ ਮੈਂ ਫਿਰ ਕਰਾਂਗਾ। ਇਹ ਅਧਿਆਤਮਿਕ ਮੌਤ, ਰਾਜਨੀਤਿਕ ਮੌਤ, ਮਾਨਸਿਕ ਮੌਤ, ਸਰੀਰਕ ਮੌਤ, ਇਸ ਤਰ੍ਹਾਂ ਇਹਨੂੰ ਪੰਜ ਹਿੱਸਿਆਂ ਦੇ ਵਿੱਚ ਪੰਜ ਪ੍ਰਕਾਰ ਦੀ ਮੌਤ ਹੈ। ਬੰਦਾ ਪੰਜ ਤਰ੍ਹਾਂ ਮਰਦਾ ਹੈ। ਜੇ ਕਿਸੇ ਦੀ ਪਿੰਡ ਦੇ ਵਿੱਚ ਇੱਜ਼ਤ ਵਰਾਨ ਹੋਏ ਤੇ ਉਹਦੀ ਸਮਾਜਿਕ ਮੌਤ ਹੋ ਗਈ ਹੈ, ਸਮਾਜ ਨੇ ਉਹਨੂੰ ਦਤਕਾਰ ਦਿੱਤਾ ਹੈ ਵੀ ਤੂੰ ਤਾਂ ਬੇਇੱਜ਼ਤ ਹੈ, ਕੋਈ ਉਹਨੂੰ ਘਰੇ ਨਹੀਂ ਵੜਨ ਦਿੰਦਾ, ਉਹ ਮਰ ਹੀ ਗਿਆ ਨਾ। ਰਹੋ ਵਿਚਾਰ, ਮੈਂ ਫਿਰ ਕਿਸੇ ਦਿਨ ਖੁਲਾਸਾ ਕਰਾਂਗਾ। ਉਹਦੀ ਅਧਿਆਤਮਿਕ ਮੌਤ ਹੋ ਜਾਂਦੀ ਹੈ। ਤੇ ਦੂਜੀ ਪ੍ਰਕਾਰ ਦਾ ਜਿਹੜਾ ਵਕਤਾ ਹੈ, ਇਹਦੇ ਕੋਲ ਵੀ ਮਣੀ ਹੈ, ਵਿੱਦਿਆ ਰੂਪ। ਇਹ ਵਿੱਦਿਆ ਰੂਪ ਜਿਹੜੀ ਮਣੀ ਹੈ, ਇਹ ਵੀ ਹੁਣ ਵਕਤਾ ਹੈ, ਕਥਾ ਵਾਰਤਾ ਕਰਦਾ ਹੈ, ਲੋਕਾਂ ਦੀਆਂ ਅਰਦਾਸਾਂ ਬੇਨਤੀਆਂ ਕਰਦਾ ਹੈ, ਇਹਦੇ ਕੋਲ ਵੀ ਮਾਇਆ ਹੁੰਦੀ ਹੈ, ਪਰ ਇਹ ਮਾਇਆ ਦੇ ਨਾਲ ਨਸ਼ਾ ਨਹੀਂ ਕਰਦਾ। ਇਹ ਉਸ ਮਾਇਆ ਦੇ ਨਾਲ ਨਸ਼ਾ ਨਹੀਂ ਕਰਦਾ, ਉਸ ਮਾਇਆ ਨੂੰ ਗਲਤ ਥਾਂ ਤੇ ਨਹੀਂ ਵਰਤਦਾ। ਆਪਣਾ ਸਰੀਰ ਪਾਲਦਾ ਹੈ, ਆਪਣੇ ਪਰਿਵਾਰ ਨੂੰ ਪਾਲਦਾ ਹੈ। ਇਹ ਮੱਧਮ ਵਕਤਾ ਹੈ। ਪਹਿਲਾ ਜਿਹੜਾ ਮੈਂ ਗਿਣਿਆ ਉਹ ਸੀ ਕਨਿਸ਼ਟ, ਨੀਚ ਵਕਤਾ ਵੀ ਆਖ ਦਿੰਦੇ ਨੇ, ਨੀਚ ਮਨੁੱਖ ਹੈ। ਇਤਨੀ ਮਿਹਨਤ ਕੀਤੀ, ਇਤਨੀ ਵਿੱਦਿਆ ਪ੍ਰਾਪਤ ਕੀਤੀ, ਤੇ ਜਦੋਂ ਸੁੱਖ ਲੈਣ ਦਾ ਸਮਾਂ ਆਇਆ ਉਦੋਂ ਬੁਰੇ ਪਾਸੇ ਤੁਰ ਪਿਆ, ਜੀਵਨ ਨੇ ਜਿਹੜਾ ਉਹਨੂੰ ਗਰਕ ਕਰ ਲਿਆ, ਨਾਸ ਕਰ ਲਿਆ, ਨੀਚ ਵਕਤਾ ਹੈ। ਤੇ ਮੱਧਮ ਵਕਤਾ ਜਿਹੜਾ ਉਹ ਬਦਫੈਲੀਆਂ ਨਹੀਂ ਕਰਦਾ, ਬੁਰਾਈਆਂ ਨਹੀਂ ਕਰਦਾ, ਮਾਇਆ ਦਾ ਸੁੱਖ ਲੈਂਦਾ ਹੈ, ਆਨੰਦ ਲੈਂਦਾ ਹੈ। ਜਿਵੇਂ ਦੂਜੀ ਪ੍ਰਕਾਰ ਦਾ ਮਣੀ ਵਾਲਾ ਸੱਪ ਸੀ ਜਿਹੜਾ ਕੀੜੇ ਮਕੌੜੇ ਖਾ ਕੇ ਮਸਤ ਹੋ ਕੇ ਸਾਰਾ ਦਿਨ ਸੁੱਤਾ ਰਿਹਾ, ਅਗਲੀ ਰਾਤ ਫਿਰ ਆ ਗਿਆ, ਫਿਰ ਆਪਣਾ ਪੇਟ ਭਰ ਲਿਆ। ਉਵੇਂ ਇਹ ਵਕਤ ਹੈ ਜਿਹੜਾ ਇਹਦਾ ਇਹ ਹਾਲ ਹੁੰਦਾ ਹੈ, ਇਹਨੂੰ ਮੱਧਮ ਵਕਤ ਆਖਦੇ ਨੇ। ਤੀਜਾ ਵਕਤ ਹੈ ਜਿਹੜਾ ਇਹ ਉੱਤਮ ਹੈ।
ਇਹ ਵਕਤਾ ਜਿਹੜਾ ਇਹ ਉੱਤਮ ਹੈ। ਇਹ ਵੀ ਹੁਣ ਇਹਦੇ ਕੋਲ ਵੀ ਵਿਦਿਆ ਰੂਪ ਮਣੀ ਹੈ। ਹੁਣ ਜਦੋਂ ਮਣੀ ਰੱਖਾਂਗੇ ਤੇ ਕੀ ਚਮਕ ਬਣੇਗੀ ਤੇ ਕੀੜੇ ਮਕੌੜੇ ਤੇ ਆਉਣਗੇ, ਮਾਇਆ ਤੇ ਆਏਗੀ। ਇਹ ਉਸ ਮਾਇਆ ਦੀ ਘੱਟ ਤੋਂ ਘੱਟ ਵਰਤੋਂ ਕਰਦਾ ਹੈ। ਉਸ ਮਾਇਆ ਦੀ ਆਪ ਦੇ ਲਈ, ਆਪ ਦੇ ਪਰਿਵਾਰ ਦੇ ਲਈ ਘੱਟ ਤੋਂ ਘੱਟ ਵਰਤੋਂ ਕਰਦਾ ਹੈ, ਲੋੜ ਅਨੁਸਾਰ ਵਰਤ ਵਰਤੋਂ ਕਰਦਾ ਹੈ, ਪ੍ਰਵਿਰਤੀ ਦੇ ਵਿੱਚ ਨਹੀਂ ਪੈਂਦਾ, ਐਵੇਂ ਖਿਲਾਰ ਜਾਣੀ। ਓਨੀਆਂ ਕੁ ਲੋੜਾਂ ਜਿੰਨਾ ਕੁ ਸਰ ਜਾਵੇ ਉਨੀ ਕੁ ਇਹਨੂੰ ਵਰਤ ਲੈਂਦਾ, ਬਾਕੀ ਇਹਨੂੰ ਚੰਗੀ ਥਾਂ ਤੇ ਵਰਤਦਾ ਹੈ, ਧਾਰਮਿਕ ਸਥਾਨਾਂ ਤੇ ਪੁੰਨ ਧਰਮ ਦੇ ਵਿੱਚ ਲਾਉਂਦਾ ਹੈ। ਤੇ ਉਹ ਜਿੱਥੇ ਵੀ ਕਿਤੇ ਕਥਾ ਕਰੇਗਾ ਨਾ, ਉੱਥੇ ਮਾਇਆ ਦੀ ਚਾਹਨਾ ਨਹੀਂ ਕਰੇਗਾ। ਕੀਰਤਨ ਕਰੇਗਾ ਉੱਥੇ ਵੀ ਮਾਇਆ ਦੀ ਚਾਹਨਾ ਨਹੀਂ ਕਰੇਗਾ, ਪਾਠ ਕਰੇਗਾ ਉੱਥੇ ਵੀ ਮਾਇਆ ਦੀ ਚਾਹਨਾ ਨਹੀਂ ਕਰੇਗਾ। ਉਹ ਜਦੋਂ ਕਥਾ ਕਰਦਾ ਹੈ, ਪਾਠ ਕਰਦਾ ਜਾਂ ਕੀਰਤਨ ਕਰਦਾ ਨਾ, ਇਹਦੇ ਵਿੱਚੋਂ ਅੰਮ੍ਰਿਤ ਰੂਪ ਗੁਰੂ ਮਹਾਰਾਜ ਜੀ ਦਾ ਜਿਹੜਾ ਗਿਆਨ ਹੈ ਨਾ, ਜਿਹੜਾ ਰਸ ਹੈ, ਉਹਨੂੰ ਪ੍ਰਾਪਤ ਕਰਦਾ ਹੈ। ਇਹ ਉੱਤਮ ਵਕਤਾ ਹੈ। ਉਸ ਰਸ ਨੂੰ ਪ੍ਰਾਪਤ ਕਰਕੇ ਇਹ ਆਪਣਾ ਜੀਵਨ ਮੁਕਤ ਕਰ ਲੈਂਦਾ, ਇਹ ਸਫਲ ਹੋ ਜਾਂਦਾ ਹੈ। ਇਹ ਇੱਛਾਧਾਰੀ ਸੱਪ ਦੀ ਤਰ੍ਹਾਂ ਹੋ ਗਿਆ, ਇਹਦੇ ਕੋਲ ਰਿੱਧੀਆਂ ਸਿੱਧੀਆਂ ਆ ਜਾਂਦੀਆਂ ਨੇ, ਆਪਣੀ ਇੱਛਾ ਦੇ ਨਾਲ, ਆਪਣੀ ਮੌਜ ਦੇ ਨਾਲ ਫਿਰ ਇਹ ਜਿਉਂਦਾ ਹੈ ਤੇ ਆਪਣੀ ਮੌਜ ਦੇ ਨਾਲ ਇਹ ਇਸ ਦੁਨੀਆ ਤੋਂ ਆਪਣਾ ਸਰੀਰ ਹੀ ਜਿਹੜਾ ਉਹ ਛੱਡ ਕੇ ਚਲਾ ਜਾਂਦਾ ਹੈ। ਸੋ ਗੁਰੂ ਮਹਾਰਾਜ ਜੀ ਕਹਿ ਰਹਿਮਤ ਕਰਦੇ ਨੇ, ਜਨਮ ਮਰਨ ਰਹੰਤ ਸਰੋਤਾ, ਤੁਸੀਂ ਸਾਰੇ ਸਰੋਤੇ ਹੋ ਤੇ ਮੈਂ ਵਕਤਾ ਹਾਂ। ਸਰੋਤੇ ਵੀ ਤਿੰਨ ਪ੍ਰਕਾਰ ਦੇ ਨੇ। ਇੱਕ ਕਥਾ ਸ਼ੁਰੂ ਹੋਣ ਤੋਂ ਪਹਿਲੋਂ ਆਣ ਕੇ ਬੈਠ ਜਾਂਦੇ ਨੇ, ਇੱਕ ਜਦੋਂ ਅੱਧੀ ਕੁ ਲੰਘ ਜਾਂਦੀ ਏ ਉਦੋਂ ਆ ਜਾਂਦੇ ਨੇ, ਕਿਸੇ ਗੱਲ ਦਾ ਪਤਾ ਲੱਗਿਆ, ਕਿਸੇ ਦਾ ਨਹੀਂ ਲੱਗਿਆ। ਇਹ ਕਿਸ ਤਰ੍ਹਾਂ ਦੇ ਨੇ, ਉਹ ਅਰਦਾਸ ਤੋਂ ਵੀ ਬਾਅਦ ਆਉਂਦੇ ਨੇ। ਮੈਂ ਤੇ ਕਈਆਂ ਥਾਵਾਂ ਤੇ ਇਹ ਵੀ ਕਥਾ ਕੀਤੀ ਏ, ਗੁਰਬਾਣੀ ਦਾ ਸ਼ਬਦ ਆਪਾਂ ਪੜ੍ਹਦੇ ਹਾਂ, ਆਨੰਦ ਸੁਣੋ ਵੱਡ ਭਾਗੀ ਹੋ, ਸਗਲ ਮਨੋਰਥ ਪੂਰੇ। ਇਹਦਾ ਜਿਹੜਾ ਅਰਥ ਹੈ ਉਹ ਤੇ ਇਹ ਬਣਦਾ ਕਿ ਵੱਡੇ ਭਾਗਾਂ ਵਾਲਿਓ ਉਸ ਪਰਮਾਤਮਾ ਦੇ ਨਾਮ ਨੂੰ ਜਪ ਕੇ ਤੇ ਆਨੰਦ ਸੁਣੋ, ਜਿਸ ਦੇ ਨਾਲ ਤੁਹਾਡੇ ਸਾਰੇ ਮਨੋਰਥ ਪੂਰੇ ਹੋ ਜਾਣ। ਤੇ ਉਹਨਾਂ ਦੇ ਲਈ ਫਿਰ ਮੈਂ ਇਹ ਅਰਥ ਕਰਦਾ ਵੀ ਇਹ ਆਖਦੇ ਨੇ, ਲੋ ਆਨੰਦ ਸੁਣੋ ਵੱਡ ਭਾਗੀ ਹੋ, ਬਾਬਾ ਜੀ ਨੇ ਆਨੰਦ ਆਖਤਾ ਹੈ ਤੇ ਆਪਾਂ ਸਾਰਿਆਂ ਨੇ ਸੁਣ ਲਿਆ ਹੈ, ਤੇ ਹੁਣ ਆਪਾਂ ਐਂ ਕਰੀਏ, ਦੇਗ ਵਰਤਾਈ ਜਾਏਗੀ ਤੇ ਜਾ ਕੇ ਦੇਗ ਲਈਏ। ਨਾ ਉਹਨਾਂ ਦਾ ਗੁਰਬਾਣੀ ਨਾਲ ਕੋਈ ਮਤਲਬ ਹੁੰਦਾ ਹੈ, ਨਾ ਕਥਾ ਨਾਲ, ਨਾ ਕੀਰਤਨ ਨਾਲ, ਕਿਸੇ ਗੱਲ ਨਾਲ ਕੋਈ ਮਤਲਬ ਨਹੀਂ ਹੁੰਦਾ। ਕੇਵਲ ਤੇ ਕੇਵਲ ਸਾਨੂੰ ਦੇਗ ਮਿਲ ਜਾਣੀ ਚਾਹੀਦੀ ਹੈ। ਆ ਕਾਫੀ ਦਿਨ ਹੋ ਗਏ ਨੇ, ਇੱਕ ਬਜ਼ੁਰਗ ਸੀ, ਉਹਨੇ ਉਲਾਮਾ ਦਿੱਤਾ, ਕਹਿੰਦਾ ਜੀ ਮੈਨੂੰ ਦੇਗ ਨਹੀਂ ਮਿਲਦੀ। ਪਹਿਲੋਂ ਕਿਲੋ ਦੀ ਦੇਗ ਹੁੰਦੀ ਸੀ, ਹੁਣ ਡੇਢ ਕਿਲੋ ਦੀ ਕਰਨ ਲੱਗ ਗਏ ਹਾਂ, ਸੰਗਤ ਵੱਧ ਜਾਂਦੀ ਏ। ਕਹਿੰਦਾ ਜੀ ਮੈਨੂੰ ਦੇਗ ਨਹੀਂ ਮਿਲਦੀ। ਤੇ ਗੁਰਮੁਖ ਪਿਆਰੇ ਨੇ ਆਖਿਆ, ਭਾਈ ਫਿਰ ਤੂੰ ਟਾਈਮ ਨਾਲ ਆਇਆ ਕਰ, ਸਾਰਾ ਦਿਨ ਤੇ ਦੇਗ ਲੈ ਕੇ ਸੇਵਾਦਾਰ ਏ ਜਿਹੜਾ ਉਹ ਨਹੀਂ ਬੈਠਾ ਹੁੰਦਾ ਨਾ, ਜੇ ਤੇਰੇ ਤੋਂ ਟਾਈਮ ਨਾਲ ਨਹੀਂ ਆਇਆ ਜਾਂਦਾ ਤੇ ਤੂੰ ਦੋਸ਼ ਕੱਢਦਾ ਮੈਨੂੰ ਦੇਗ ਨਹੀਂ ਮਿਲਦੀ। ਪ੍ਰਬੰਧਕਾਂ ਦੇ ਵਿੱਚ, ਸੇਵਾਦਾਰਾਂ ਦੇ ਵਿੱਚ ਤੂੰ ਦੋਸ਼ ਕੱਢਦਾ, ਆਉਂਦਾ ਆਪ ਨਹੀਂ ਟਾਈਮ ਨਾਲ, ਤੂੰ ਟਾਈਮ ਨਾਲ ਆ, ਤੈਨੂੰ ਦੇਗ ਮਿਲੇਗੀ। ਸੋ ਇਸ ਤਰ੍ਹਾਂ ਦੇ ਜਿਹੜੇ ਨੇ ਇਹ ਸਰੋਤੇ ਨੇ, ਇਹਨਾਂ ਨੂੰ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਸੁਮੱਤ ਬਖਸ਼ੇ, ਇਹ ਵੀ ਉੱਤਮ ਸਰੋਤੇ ਬਣਨ। ਮੈਂ ਗੁਰੂ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਾਂ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਨਮ ਮਰਨ ਰਹੰਤ ਸਰੋਤਾ, ਜਿਹੜਾ ਸੁਣਨ ਵਾਲਾ ਹੁੰਦਾ ਨਾ ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ। ਬੰਦਗੀ ਕਰਨੀ ਬੜੀ ਔਖੀ ਹੈ, ਸੁਣਨਾ ਉਦੋਂ ਵੀ ਔਖਾ ਹੈ। ਚੌਂਕੜਾ ਮਾਰ ਕੇ ਬੈਠ ਕੇ ਸਰੀਰ ਨੂੰ ਇੱਕ ਥਾਂ ਤੇ ਟਿਕਾ ਕੇ ਮਨ ਨੂੰ ਇਕਾਗਰ ਕਰਕੇ ਨਾਮ ਜਪਣਾ ਜਿਹੜਾ, ਇਹ ਬੜਾ ਮੁਸ਼ਕਲ ਹੈ, ਬੜਾ ਔਖਾ ਹੈ। ਪਰ ਜਿਹੜਾ ਬੈਠ ਕੇ ਸੁਣਨਾ ਹੈ ਨਾ, ਇਹ ਉਦੋਂ ਵੀ ਔਖਾ ਹੈ। ਤੇ ਗੁਰੂ ਮਹਾਰਾਜ ਜੀ ਕਹਿੰਦੇ ਨੇ ਜਿਹੜੇ ਇਸ ਤਰ੍ਹਾਂ ਦੀ ਘਾਲਣਾ ਘਾਲ ਲੈਂਦੇ ਨੇ, ਉਹ ਸਰੋਤੇ ਨੇ ਜਿਹੜੇ ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦੇ ਨੇ, ਮੁਕਤ ਹੋ ਜਾਣਗੇ। ਸੁਖ ਸਮੂਹ ਅਮੋਘ ਦਰਸ਼ਨ ਹੈ, ਸੁਖ ਸਮੂਹ ਅਮੋਘ ਦਰਸ਼ਨ ਹੈ। ਇਸ ਤਰ੍ਹਾਂ ਦੇ ਜਿਹੜੇ ਸਰੋਤੇ ਨੇ ਇਹ ਜੰਮਣ ਮਰਨ ਤੋਂ ਰਹਿਤ ਹੋ ਜਾਂਦੇ ਨੇ, ਕਿਉਂਕਿ ਇਹਨਾਂ ਨੇ ਗੁਰੂ ਮਹਾਰਾਜ ਜੀ ਦੇ ਸੰਪੂਰਨ ਉਪਦੇਸ਼ ਨੂੰ ਸੁਣਿਆ ਹੈ ਤੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਕੇ ਇਹਨਾਂ ਨੇ ਆਪਣੇ ਸਾਰੇ ਜੀਵਨ ਦੇ ਸੁੱਖ ਨੇ ਜਿਹੜੇ ਉਹ ਪ੍ਰਾਪਤ ਕਰ ਲਏ ਨੇ। ਗੁਰੂ ਮਹਾਰਾਜ ਜੀ ਦੇ ਦਰਸ਼ਨਾਂ ਦੇ ਵਿੱਚ ਸਾਰੇ ਸੁੱਖ ਨੇ ਉਹ ਪ੍ਰਾਪਤ ਹੋ ਜਾਂਦੇ ਨੇ। ਮੈਂ ਆਪ ਜੀ ਨੂੰ ਇੱਕ ਇਤਿਹਾਸ ਦੀ ਘਟਨਾ ਸੁਣਾਵਾਂ। ਧੰਨ ਗੁਰੂ ਅੰਗਦ ਦੇਵ ਜੀ ਸੱਚੇ ਸਤਿਗੁਰ ਖਡੂਰ ਸਾਹਿਬ ਰਿਹਾ ਕਰਦੇ ਸਨ, ਸੰਗਤਾਂ ਨੂੰ ਤਾਰਦੇ ਸਨ ਤੇ ਗੁਰੂ ਮਹਾਰਾਜ ਜੀ ਦਾ ਜਿਹੜਾ ਦਿਨਚਰਿਆ ਦਾ ਜੀਵਨ ਸੀ ਨਾ, ਅੰਮ੍ਰਿਤ ਵੇਲੇ ਉੱਠਣਾ ਤੇ ਕਮਰੇ ਦੇ ਵਿੱਚ ਗੁਰੂ ਮਹਾਰਾਜ ਜੀ ਨੇ ਚੌਂਕੜਾ ਮਾਰ ਕੇ ਬੈਠ ਜਾਣਾ, ਸਿਮਰਨ ਕਰਨਾ। ਤੇ ਬਾਹਰ ਸੰਗਤਾਂ ਨੇ ਨਾ ਜਿਹੜੀਆਂ, ਕੋਈ ਲੰਗੜਾ ਹੁੰਦਾ, ਕੋਈ ਲੂਲਾ ਹੁੰਦਾ, ਕੋਈ ਕੋਹੜੀ ਹੁੰਦਾ, ਕਿਸੇ ਨੂੰ ਕੋਈ ਬਿਮਾਰੀ, ਕਿਸੇ ਨੂੰ ਕੋਈ ਬਿਮਾਰੀ, ਉਹਨਾਂ ਦਾ ਢੇਰ ਲੱਗ ਜਾਂਦਾ, ਭਾਵ ਗਿਣਤੀ ਤੋਂ ਅੱਗੇ ਵੱਧ ਜਾਂਦੇ, ਇਤਨੀ ਸੰਗਤ ਬਾਹਰ ਹੁੰਦੀ। ਕਿਉਂਕਿ ਗੁਰੂ ਅੰਗਦ ਦੇਵ ਜੀ ਜਦੋਂ ਕਮਰੇ ਚੋਂ ਸਿਮਰਨ ਭਜਨ ਕਰਕੇ ਬਾਹਰ ਆਉਂਦੇ ਤੇ ਉਹਨਾਂ ਦੇ ਜਦੋਂ ਦਰਸ਼ਨ ਕਰਦੇ ਨਾ, ਉਹ ਸਾਰੇ ਠੀਕ ਹੋ ਜਾਂਦੇ ਸਨ, ਉਹ ਸਾਰੇ ਦੇ ਸਾਰੇ ਠੀਕ ਹੋ ਜਾਂਦੇ ਸਨ, ਤੰਦਰੁਸਤ ਹੋ ਜਾਂਦੇ ਸਨ। ਸੋ ਗੁਰੂ ਮਹਾਰਾਜ ਜੀ ਵੀ ਰਹਿਮਤ ਕਰਦੇ ਨੇ, ਸੁਖ ਸਮੂਹ ਅਮੋਘ ਦਰਸ਼ਨ ਹੈ। ਇਸ ਤਰ੍ਹਾਂ ਗੁਰੂ ਦੇ ਦਰਸ਼ਨ ਕੀਤਿਆਂ ਇਹ ਸਰੋਤਾ ਜਿਹੜਾ ਇਹ ਸਾਰੇ ਜੀਵਨ ਦੇ ਸੁੱਖ ਨੇ ਜਿਹੜੇ ਉਹ ਪ੍ਰਾਪਤ ਕਰ ਲੈਂਦਾ ਹੈ, ਉਹਨੂੰ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਨੇ। ਸਰਨ ਜੋਗੰ ਸੰਤ ਪ੍ਰੇ ਨਾਨਕ ਸੋ ਭਗਵਾਨ ਖੇਮੰ ਕਰੋਤ। ਸਰਨ ਜੋਗੰ, ਸਰਨ ਜੋਗੰ ਦਾ ਅਰਥ ਹੁੰਦਾ ਹੈ ਜਿਹੜਾ ਆਪਣੇ ਕੋਲ ਰੱਖ ਕੇ ਤੇ ਰੱਖਿਆ ਕਰ ਸਕਦਾ ਹੋਵੇ, ਉਹਨੂੰ ਸਰਨ ਜੋਗੰ ਆਖਦੇ ਨੇ। ਜਿਹੜਾ ਆਪਣੇ ਕੋਲ ਰੱਖ ਕੇ ਰੱਖਿਆ ਕਰ ਸਕਦਾ ਹੈ, ਸਾਡਾ ਬਚਾਅ ਕਰ ਸਕਦਾ, ਉਹ ਪ੍ਰਭੂ ਪਰਮਾਤਮਾ ਇਸ ਦੇ ਸਮਰੱਥ ਹੈ। ਉਹ ਆਪਣੀ ਸ਼ਰਨ ਦੇ ਵਿੱਚ ਰੱਖ ਕੇ ਸਾਡੀ ਰੱਖਿਆ ਕਰਦਾ ਹੈ। ਸੰਤ ਪ੍ਰਿਯੰ, ਉਹ ਸੰਤਾਂ ਦਾ ਪਿਆਰਾ ਹੈ, ਪਿਆਰ ਕਰਦਾ ਸੰਤਾਂ ਨੂੰ, ਆਪਣੀ ਸ਼ਰਨ ਦੇ ਵਿੱਚ ਰੱਖ ਕੇ ਉਹ ਰੱਖਿਆ ਕਰਦਾ ਹੈ ਤੇ ਆਪਣੇ ਸੰਤਾਂ ਨੂੰ ਪਿਆਰਾ ਕਰਦਾ ਹੈ। ਨਾਨਕ ਗੁਰੂ ਨਾਨਕ ਦੇਵ ਜੀ ਨੇ ਮੋਹਰ ਲਾ ਦਿੱਤੀ ਇੱਥੇ ਵੀ ਸੰਤਾਂ ਨੂੰ ਪਿਆਰ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਤੇ ਸ਼ਰਨ ਦੇ ਵਿੱਚ ਰੱਖਣ ਦੇ ਸਮਰੱਥ ਹੈ, ਸ਼ਰਨ ਆਏ ਦੀ ਉਹ ਰੱਖਿਆ ਕਰਦਾ ਹੈ। ਸੋ ਭਗਵਾਨ, ਸੋ ਇਸ ਤਰ੍ਹਾਂ ਦਾ ਜਿਹੜਾ ਵਾਹਿਗੁਰੂ ਹੈ, ਜਿਹੜਾ ਸ਼ਰਨ ਦੇ ਵਿੱਚ ਰੱਖਣ ਦੇ ਸਮਰੱਥ ਹੈ, ਸ਼ਰਨ ਦੇ ਵਿੱਚ ਰੱਖਣ ਦੇ ਯੋਗ ਹੈ ਤੇ ਸੰਤਾਂ ਨੂੰ ਪਿਆਰ ਕਰਦਾ, ਉਹਦੇ ਵਿੱਚ ਇੱਕ ਹੋਰ ਬਹੁਤ ਵੱਡਾ ਗੁਣ ਹੈ, ਖੇਮੰ ਕਰੋਤ। ਉਹ ਸਾਰਿਆਂ ਨੂੰ ਹੀ ਬਖਸ਼ ਲੈਂਦਾ ਹੈ। ਜਿਹੜਾ ਵੀ ਉਹਦੀ ਸ਼ਰਨ ਵਿੱਚ ਆਵੇ ਨਾ, ਉਹਨੂੰ ਖਿਮਾ ਕਰ ਲੈਂਦਾ। ਖੇਮੰ ਦਾ ਅਰਥ ਹੁੰਦਾ ਖਿਮਾ ਕਰਨਾ ਤੇ ਖਿਮਾ ਦਾ ਅਰਥ ਹੁੰਦਾ ਬਖਸ਼ ਲੈਣਾ। ਉਹ ਕਿਸੇ ਦੇ ਔਗਣ ਨਹੀਂ ਚਿਤਾਰਦਾ, ਉਹਨੂੰ ਦਿਆਲੂ ਆਖਿਆ ਜਾਂਦਾ, ਕਿਰਪਾਲੂ ਆਖਿਆ ਜਾਂਦਾ। ਉਹ ਕਿਸੇ ਦੇ ਔਗਣ ਨਹੀਂ ਚਿਤਾਰਦਾ। ਜਿਹੜਾ ਵੀ ਉਹਦੀ ਸ਼ਰਨ ਵਿੱਚ ਆ ਜਾਂਦਾ ਹੈ ਨਾ, ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਫਿਰ ਉਸ ਨੂੰ ਬਖਸ਼ ਲੈਂਦਾ ਹੈ। ਅੱਗੇ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਪਾਸ਼ੰ ਕਰੋਤ ਅਗਰਨੀ ਵਹਿ ਨਿਰਾਸੰ ਆਸ ਪੂਰਨ ਹੈ। ਜਦੋਂ ਅਸੀਂ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪਦੇ ਹਾਂ ਤੇ ਜਿਹੜਾ ਸਾਰਿਆਂ ਤੋਂ ਪਿੱਛੇ ਹੁੰਦਾ ਹੈ, ਜਿਵੇਂ ਪਿੰਡ ਦੇ ਵਿੱਚ ਕੋਈ ਸਾਰਿਆਂ ਤੋਂ ਗਰੀਬ ਹੈ, ਉਹ ਸਾਰਿਆਂ ਤੋਂ ਪਿੱਛੇ ਹੈ, ਕੋਈ ਗਿਆਨ ਕਰਕੇ ਸਾਰਿਆਂ ਤੋਂ ਪਿੱਛੇ ਹੈ, ਨਾਮ ਜਪਦਾ ਹੈ ਜਦੋਂ, ਪਾਸ਼ੰ ਕਰੋਤ, ਉਹ ਪਿੱਛੇ ਪਛੜਿਆ ਹੋਇਆਂ ਨੂੰ, ਜਿਹੜੇ ਪਛੜ ਗਏ ਨੇ, ਭਾਵੇਂ ਉਹ ਗਰੀਬੀ ਕਰਕੇ ਪਛੜ ਗਏ ਨੇ ਤੇ ਭਾਵੇਂ ਉਹ ਗਿਆਨ ਕਰਕੇ ਪਛੜੇ ਹੋਏ ਨੇ, ਪਾਸ਼ੰ ਕਰੋਤ ਅਗਰਨੀ ਵਹਿ, ਉਹਨਾਂ ਨੂੰ ਸਾਰਿਆਂ ਤੋਂ ਅੱਗੇ ਲੈ ਆਉਂਦਾ ਹੈ। ਜਿਹੜੇ ਦੁਨੀਆ ਦੇ ਵਿੱਚ ਪਛੜ ਗਏ ਨੇ ਨਾ, ਭਾਵੇਂ ਉਹ ਕਿਸੇ ਵੀ ਤਰੀਕੇ ਦੇ ਨਾਲ ਪਛੜੇ ਹੋਏ ਨੇ, ਉਹਨਾਂ ਨੂੰ ਸਾਰਿਆਂ ਤੋਂ ਅੱਗੇ ਲੈ ਆਉਂਦਾ ਹੈ।
ਨਿਰਾਸੰ ਆਸ ਪੂਰਨ ਹੈ, ਤੇ ਜਿਹੜਾ ਨਿਰਾਸ਼ ਹੋ ਗਿਆ ਉਹਦੀ ਆਸ ਪੂਰੀ ਕਰਦਾ ਹੈ। ਅਸੀਂ ਨਿਰਾਸ਼ ਹੋ ਜਾਂਦੇ ਹਾਂ ਨਾ, ਜਿਵੇਂ ਕਿਸੇ ਦੇ ਬੱਚਾ ਬੱਚੀ ਨਹੀਂ ਹੁੰਦਾ, ਨਿਰਾਸ਼ ਹੋ ਜੀਦਾ ਵੀ ਹੁਣ ਨਹੀਂ ਹੋਏਗਾ, ਤੇ ਜੇ ਉਹ ਗੁਰੂ ਦਾ ਲੜ ਫੜ ਲੈਂਦਾ ਤੇ ਗੁਰੂ ਫਿਰ ਉਹਦੀ ਆਸ ਹੈ ਜਿਹੜੀ ਉਹ ਪੂਰੀ ਕਰ ਦਿੰਦਾ ਹੈ, ਗੁਰੂ ਰਹਿਮਤ ਕਰ ਦਿੰਦਾ ਹੈ, ਉਹਦੀ ਆਸ ਨੂੰ ਪੂਰਿਆਂ ਕਰਦਾ ਹੈ। ਪਛੜਿਆ ਹੋਇਆਂ ਨੂੰ ਉਹ ਸਾਰਿਆਂ ਤੋਂ ਅੱਗੇ ਲੈ ਆਉਂਦਾ ਹੈ, ਤੇ ਜਿਹੜਾ ਸੰਸਾਰ ਤੋਂ ਨਿਰਾਸ਼ ਹੋ ਗਿਆ ਹੈ, ਜਿਹਦੇ ਅੰਦਰ ਉਮੀਦ ਹੀ ਨਹੀਂ ਰਹੀ, ਉਹਨੂੰ ਆਸਾ ਵਾਲਾ ਬਣਾ ਦਿੰਦਾ, ਉਹਦੀ ਆਸ ਪੂਰੀ ਕਰ ਦਿੰਦਾ ਹੈ। ਨਿਰਧਨ ਭਯੰ ਧਨਵੰਤ ਹੈ, ਜਿਹੜਾ ਗਰੀਬ ਹੁੰਦਾ ਉਹਨੂੰ ਨਾਮ ਜਪਣ ਕਰਕੇ ਅਮੀਰ ਕਰ ਦਿੰਦਾ ਹੈ। ਨਿਰਧਨੰ ਭਯੰ ਧਨਵੰਤ ਹੈ, ਰੋਗੀਆਂ ਰੋਗ ਖੰਡਣਾ ਹੈ, ਤੇ ਜਿਹੜਾ ਰੋਗੀ ਹੁੰਦਾ ਉਹਦੇ ਰੋਗ ਨੂੰ ਦੂਰ ਕਰ ਦਿੰਦਾ ਹੈ। ਭਗਤਿਆਂ ਭਗਤ ਦਾਨੰ ਰਾਮ ਨਾਮ ਗੁਣ ਕੀਰਤਨ ਹੈ, ਜਿਹੜਾ ਭਗਤੀ ਕਰਨ ਵਾਲਾ ਹੈ ਉਹਨੂੰ ਭਗਤੀ ਦਾ ਦਾਨ ਦੇ ਦਿੰਦਾ ਹੈ, ਉਹਨੂੰ ਭਗਤੀ ਕਰਨ ਲਾ, ਲਾ ਦਿੰਦਾ ਹੈ। ਜਿਹੜਾ ਬੰਦਗੀ ਕਰਨ ਵਾਲਾ ਹੈ, ਭਗਤੀ ਕਰਨ ਵਾਲਾ ਉਹਨੂੰ ਭਗਤੀ ਦਾ ਦਾਨ ਦਿੰਦਾ ਹੈ, ਉਹਨੂੰ ਬੰਦਗੀ ਵਾਲੇ ਪਾਸੇ ਲਾ ਦਿੰਦਾ ਹੈ। ਰਾਮ ਨਾਮ ਗੁਣ ਕੀਰਤਨ ਹੈ, ਉਸ ਪ੍ਰਭੂ ਪਰਮਾਤਮਾ ਦਾ ਨਾਮ ਹੈ ਜਿਹੜਾ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ, ਤੇ ਅਸੀਂ ਉਹਦੇ ਗੁਣਾਂ ਦਾ ਜਸ ਕਰੀਏ। ਕੀਰਤਨ ਦਾ ਅਰਥ ਹੁੰਦਾ ਜਸ, ਕੀਰਤਨ ਹੈ ਜਸ ਕਰਨਾ ਕਰੀਏ ਗੁਣ ਉਸ ਪਰਮਾਤਮਾ ਦੇ ਗੁਣਾਂ ਦਾ। ਪਾਰ ਬ੍ਰਹਮ ਪੁਰਖ ਦਾਤਾਰ ਹੈ, ਉਹ ਪਾਰਾਵਾਰ ਤੋਂ ਰਹਿਤ ਹੈ, ਬ੍ਰਹਮ ਸਰੂਪ ਹੈ, ਪਰਿਪੂਰਨ ਰੂਪ ਦੇ ਵਿੱਚ ਰੱਖਿਆ ਕਰਨ ਵਾਲਾ ਹੈ, ਦਾਤਾਰ ਹੈ, ਸਾਨੂੰ ਦਾਤਾਂ ਦੇਣ ਵਾਲਾ ਹੈ। ਨਾਨਕ ਗੁਰ ਸੇਵਾ ਕਿੰਗ ਨਾ ਲੱਭਤੇ, ਪਰ ਗੁਰੂ ਦੀ ਸੇਵਾ ਹੈ ਨਾ ਜਿਹੜੀ, ਉਹ ਸਾਰਿਆਂ ਨੂੰ ਨਹੀਂ ਮਿਲਦੀ। ਜਿਹੜੀ ਗੁਰੂ ਦੀ ਸੇਵਾ ਹੈ ਨਾ, ਉਹ ਸਾਰਿਆਂ ਨੂੰ ਨਹੀਂ ਮਿਲਦੀ, ਸਾਰੇ ਗੁਰੂ ਦੀ ਸੇਵਾ ਨਹੀਂ ਕਰ ਸਕਦੇ। ਆਪਾਂ ਵੇਖਦੇ ਹਾਂ ਸਵੇਰੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕਰਨਾ ਹੁੰਦਾ ਹੈ, ਕੋਈ ਕੋਈ ਆਉਂਦਾ ਹੈ, ਇੱਕ ਦੋ ਚਾਰ ਜਾਣੇ। ਰਾਤ ਨੂੰ ਗੁਰੂ ਮਹਾਰਾਜ ਜੀ ਦਾ ਸੁਖਾਸਨ ਕਰਨਾ ਹੁੰਦਾ ਹੈ, ਚਲੋ ਮੈਂ ਧੰਨਵਾਦ ਕਰਦਾ। ਹੁਣ ਆਉਂਦੀਆਂ ਮਾਈਆਂ ਨੇ, ਪਰ ਦਸ ਪੰਦਰਾਂ ਆ ਜਾਂਦੀਆਂ ਨੇ, ਮਾਈਆਂ ਬੀਬੀਆਂ ਆਉਂਦੀਆਂ ਨੇ ਸਿਆਣੀਆਂ, ਦਸ ਪੰਦਰਾਂ ਦੀ ਗਿਣਤੀ ਹੋ ਜਾਂਦੀ, ਵਿੱਚ ਇੱਕ ਦੋ ਗੁਰਮੁਖ ਪਿਆਰੇ ਵੀ ਆਉਂਦੇ ਨੇ। ਤੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਗੁਰ ਸੇਵਾ ਕਿੰਗ, ਕਿੰਗ ਦਾ ਅਰਥ ਹੁੰਦਾ ਕਿਸੇ ਵਿਰਲੇ ਨੂੰ ਨਾ ਲੱਭਤੇ, ਜਾਂ ਇਹਦਾ ਅਰਥ ਇਹ ਵੀ ਕਰਦੇ ਨੇ ਗੁਰੂ ਦੀ ਸੇਵਾ ਦੇ ਵਿੱਚੋਂ ਦੱਸੋ ਕੀ ਨਹੀਂ ਲੱਭਦਾ, ਇਹਦਾ ਇਹ ਵੀ ਅਰਥ ਹੈ ਗੁਰ ਸੇਵਾ ਕਿੰਗ ਨਾ ਲੱਭਤੇ, ਗੁਰੂ ਦੀ ਸੇਵਾ ਦੇ ਵਿੱਚੋਂ ਦੱਸੋ ਕੀ ਨਹੀਂ ਲੱਭਦਾ, ਭਾਵ ਗੁਰੂ ਦੀ ਸੇਵਾ ਕੀਤਿਆਂ ਸਾਰਾ ਕੁਝ ਹੀ ਮਿਲ ਜਾਂਦਾ ਹੈ। ਹਰ ਇੱਕ ਚੀਜ਼ ਹੈ ਜਿਹੜੀ, ਹਰ ਪਦਾਰਥ ਹੈ ਜਿਹੜਾ ਇਹ ਗੁਰੂ ਦੀ ਸੇਵਾ ਕੀਤਿਆਂ ਪ੍ਰਾਪਤ ਹੋ ਜਾਂਦਾ ਹੈ। ਇਤਨੀ ਕੁ ਸੇਵਾ ਆਪ ਸੰਗਤਾਂ ਨੇ ਪ੍ਰਵਾਨ ਕਰਨੀ।
ਧੰਨ ਗੁਰੂ ਮਹਾਰਾਜ ਜੀ ਕਿਰਪਾ ਕਰਨ, ਰਹਿਮਤ ਕਰਨ ਸੱਚੇ ਸਤਿਗੁਰ। ਆਪ ਸੰਗਤਾਂ ਨੇ ਜੋ ਸਰਵਣ ਕੀਤਾ ਹੈ, ਗੁਰੂ ਮਹਾਰਾਜ ਜੀ।